ਓਏ ਹੋਏ ਹੋਏ। ਅੱਜ ਕਿਤੇ ਦਿਹਾੜੀ ਪੈ ਜਾਵੇ ਨਾ, ਫੇਰ ਮਜ਼ਾ ਈ ਓ। ਕਿਤੇ 2-4 ਹਜ਼ਾਰ ਦੀ ਪੈ ਜਾਵੇ, ਬੜੀ ਆ। ਅੱਜ ਕਿਤੇ ਠੱਗੀ ਨਹੀਂ ਵੱਜੀ। ਕਾਹਦਾ ਰਾਜੂ ਭਸੂੜੀ ਆ ਤੂੰ ਯਾਰ, ਜੇ ਕਦੇ ਠੱਗੀ ਨਾ ਮਾਰੀ ਤੇ। ਪਤਾ ਚਾਹੀਦਾ ਕੋਈ। ਬੜਾ ਸੋਚੀਂ ਪਿਆ, ਕੀ ਗੱਲ ਆ?
ਬੜੀ ਜ਼ਰੂਰੀ ਆ ਚਾਚਾ।
ਕਾਹਦਾ ਕੰਮ ਜ਼ਰੂਰੀ ਸੀ ਤੈਨੂੰ?
ਮੇਰੇ ਅਫਸਰ ਨੇ ਮੇਰੇ ਨਾਲ ਸਵਾਲ ਪਾਇਆ, ਸ਼ਰਤ ਲੱਗੀ ਮੇਰੇ ਨਾਲ।
ਪੁੱਤ, ਕਿੰਨੇ ਕਿੰਨੇ ਦੀ ਸ਼ਰਤ ਲਾਈ ਆ?
ਸ਼ਰਤ ਚਾਚਾ 30,000 ਦੀ ਸ਼ਰਤ ਲੱਗੀ 30,000 ਦੀ ਸ਼ਰਤ।
30,000 ਦੀ? ਵੇਖ ਲਾ, 10,000 ਲਊਂਗਾ ਮੈਂ, ਤੇਰਾ ਹੱਲ ਕਰ ਦੂੰਗਾ। ਉਹਨੂੰ ਵੀ ਰਾਜੂ ਭਸੂੜੀ ਕਹਿੰਦੇ ਆ। ਮੈਂ ਤੇ ਵੱਡੇ ਵੱਡੇ ਹੱਲ ਕਰਤੇ। ਮਹਾਰਾਜਾ ਰਣਜੀਤ ਸਿੰਘ ਦਾ ਉਹ ਵੇਖਿਆ ਜਿਹੜਾ ਵਜ਼ੀਰ ਸੀ?
ਹਾਂਜੀ, ਹਾਂਜੀ, ਹਾਂਜੀ।
ਉਹ ਵੀ ਫਸ ਗਿਆ ਸੀ।
ਅੱਛਾ, ਅੱਛਾ।
ਉਹਦਾ ਹੱਲ ਮੈਂ ਹੀ ਕੱਢਿਆ ਸੀ ਜਾ ਕੇ।
ਚਾਚਾ, ਸਵਾਲ ਅਫਸਰ ਨੇ ਪਾਇਆ ਈ ਮੇਰੇ ਨਾਲ, ਉਹ ਕਹਿੰਦਾ ਵੀ ਸਾਰੀ ਦੁਨੀਆ ਮੈਂ ਘੁੰਮ ਆਇਆ, ਸਾਰਾ ਸ਼ਹਿਰ ਘੁੰਮ ਆਇਆ।
ਅੱਛਾ।
ਮੇਰੇ ਸਵਾਲ ਦਾ ਜਵਾਬ ਨਹੀਂ ਦੇ ਸਕਦਾ ਕੋਈ। ਮੈਨੂੰ ਉਹਨੇ ਸ਼ਰਤ ਲਾਈ।
ਮੈਂ ਕਿਹਾ ਤੂੰ ਅਫਸਰ ਨੂੰ ਲਿਆ ਜਾਂ ਸਵਾਲ ਲਿਆ, ਫੇਰ ਤੈਨੂੰ ਜਵਾਬ ਦਿੰਨੇ ਆ ਵੀ ਕਿਸ ਤਰ੍ਹਾਂ ਜਵਾਬ ਦੇਈਦਾ।
ਅੱਛਾ, ਸਵਾਲ ਇਹ ਈ ਓ ਮੈਨੂੰ ਅਫਸਰ ਨੇ ਪਾਇਆ ਈ। ਹਾਂ। ਦੇ ਪਏ ਮਖੌਲ ਨਹੀਂ ਕਰੇਂਗੇ?
ਉਹ ਨਹੀਂ, ਮੈਂ ਮਜ਼ਾਕ ਤੈਨੂੰ ਦੱਸ ਅੱਗੇ ਕਦੀ ਮਜ਼ਾਕ ਕੀਤਾ? ਬਾਂਦਰ ਮੂੰਹ ਹੈਗਾ, ਮਜ਼ਾਕ ਨਹੀਂ ਕਰਨਾ ਇਹਨੂੰ। ਕੀ ਸਵਾਲ ਆ ਪੁੱਤਰ?
ਚਾਚਾ, ਉਹਨੇ ਸਵਾਲ ਪਾਇਆ ਵੀ ਧਰਤੀ ਦਾ ਅੱਧ ਕਿੱਥੇ ਹੋ ਸਕਦਾ?
ਹਾਂ, ਬਸ ਇੰਨੀ ਕੁ ਗੱਲ, ਇਹ ਤੋਂ ਪਰੇਸ਼ਾਨ ਹੋਇਆ।
ਲੈ ਚਾਚਾ, ਉਹ
ਮੇਰੇ ਤੋਂ ਤੇ ਬੀਰਬਲ ਸਲਾਹਾਂ ਲੈਂਦਾ ਰਿਹਾ, ਤੂੰ ਕਿੱਥੇ ਫਿਰਦਾ ਵਾ ਪੁੱਤਰ? ਹੈਂ? ਹੋਰ? ਪਤਾ ਨਹੀਂ ਕਿਹੜੇ ਯਾਰ, ਦੱਸ, ਬਸ ਇੰਨਾ ਕੁ ਸਵਾਲ ਆ ਨਾ, ਤੈਨੂੰ ਇਹਦਾ ਜਵਾਬ ਦੇ ਦਈਏ। ਰੁਪਈਆ 10,000 ਲੱਗਣਾ ਈ ਓ। ਵੇਖ ਲਾ, 10,000 ਦੇਏਗਾ ਤੇ ਠੀਕ ਆ, ਮੈਂ ਤੈਨੂੰ ਹੁਣੇ ਧਰਤੀ ਦਾ ਅੱਧ ਦੱਸ ਦੇਣਾ ਵੀ ਕਿੱਥੇ ਹੈਗਾ।
ਹੁਣ ਫਸੀ ਨੂੰ ਆ, ਗਧੇ ਨੂੰ ਪਿਓ ਕਹਿਣਾ ਪੈਣਾ। ਚੱਲ ਦੇ ਦੇਣਾ, ਤਾਂ ਵੀ ਲੈ ਜਾ। ਚਲੋ, ਚੱਲ ਚਾਚਾ, ਠੀਕ ਆ।
ਉਹ ਤਾਂ ਲਾਉਣਾ ਤੇ ਅਸੀਂ ਵੀ ਤੁੱਕਾ ਹੀ ਆ, ਕੋਈ ਗੱਲ ਨਹੀਂ। ਜੇ ਲੱਗ ਗਿਆ ਤੇ ਤੁੱਕਾ, ਨਹੀਂ ਤੇ ਤੀਰ, ਬਸ ਕੋਈ ਚੱਕਰ ਹੀ ਨਹੀਂ।
ਅੱਛਾ ਚਾਚਾ, ਜੇ ਨਾ ਸਵਾਲ ਜਵਾਬ, ਮੈਂ ਤੇਰੇ ਕੋਲ 60 ਲੈਣਾ, ਇਹ ਸੋਚ ਲੈ ਪਹਿਲਾਂ।
ਉਹ ਮੈਂ ਭਤੀਜ ਦੇ ਦੂੰਗਾ, 60 ਦੇ ਦੂੰਗਾ, ਠੀਕ ਆ। ਜੇ ਮੇਰਾ ਸਵਾਲ ਜਵਾਬ ਹੋਇਆ ਸਹੀ ਤੇ ਫੇਰ 10,000 ਮੈਂ ਹੁਣੇ ਲੈਣਾ ਈ।
ਹਾਂ, ਹੁਣੇ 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 ਚੈੱਕ, ਹੁਣੇ ਚੈੱਕ।
ਠੀਕ ਆ।
ਹੁਣੇ ਕੱਪੜੇ ਲਿਆ ਦੂੰਗਾ, ਚੈੱਕ ਲਿਆ ਦੂੰਗਾ 10,000।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅੱਛਾ, ਠੀਕ ਸਵਾਲ।
ਇਹ ਆ ਲੈ, ਤੈਨੂੰ ਹੁਣ ਮੈਂ ਇਹਦਾ ਕੱਢ ਕੇ ਦਿੰਦਾ ਵਾਂ ਧਰਤੀ ਦਾ ਅੱਧ। ਇਹ ਆ ਈ ਭਤੀਜ, ਇਹ ਆ ਈ ਓ ਧਰਤੀ ਦਾ ਅੱਧ।
ਹੈਂ? ਇਹ ਕਿੱਦਾਂ ਚਾਚਾ?
ਮੈਂ ਕਿਹਾ ਆਹ ਧਰਤੀ ਦਾ ਅੱਧ ਆ, ਮਿਲ ਲਾ ਇੱਧਰ ਨੂੰ, ਇੱਧਰ ਨੂੰ ਵੀ ਮਿਲ ਲਾ, ਉੱਧਰ ਨੂੰ ਵੀ ਮਿਲ ਲਾ ਤੇ ਇੱਧਰ ਨੂੰ ਵੀ ਮਿਲ ਲਾ। ਚਾਰ ਚੁਫੇਰੇ ਨੂੰ ਬਰਾਬਰ ਆ ਨਾ?
ਹਾਂ ਚਾਚਾ।
ਬਰਾਬਰ ਆ ਨਾ? ਇਹ ਧਰਤੀ ਦਾ ਅੱਧ ਈ ਓ, ਜਾ ਦੱਸ ਦੇ ਜਾ ਕੇ ਆਪਣੇ ਅਫਸਰ ਨੂੰ ਵੀ ਧਰਤੀ ਦਾ ਅੱਧ ਲੱਭ ਗਿਆ।
ਚਲੋ।
ਇਹਨੂੰ ਕਹਿੰਦੇ ਆ ਨੈਲੇ ਤੇ ਦੈਲਾ, ਹੈਂ? 10,000 ਅਸੀਂ ਕਮਾ ਲਿਆ ਨਾ, ਉਹ ਉੱਲੂ ਹੀ ਬਣਾਉਣਾ ਸੀ, ਜਿੱਦਾਂ ਮਰਜ਼ੀ ਬਣਾ ਲਿਆ। ਉਹ ਮਿਲ ਗਿਆ ਨਾ ਭਤੀਜ ਤੈਨੂੰ ਜਵਾਬ?
ਨਹੀਂ, ਮਿਲ ਗਿਆ, ਮਿਲ ਗਿਆ।
ਮਿਲ ਗਿਆ ਨਾ? ਬਸ 10,000 ਰੁਪਈਆ ਹੁਣ ਮੇਰਾ ਤਿਆਰ ਰੱਖੀਂ ਤੂੰ।
ਚਾਚਾ, ਕੋਈ ਗੱਲ ਨਹੀਂ, ਮੈਨੂੰ ਅੱਗੇ ਮਿਲ ਲੈਣ ਦੇ।
ਜਾ ਕੇ ਨਾ, ਹਾਂਜੀ। ਜਾ ਕੇ ਆਪਣੇ ਅਫਸਰ ਨੂੰ ਹੁਣ ਦੱਸ ਦਈਂ ਵੀ ਧਰਤੀ ਦਾ ਅੱਧ ਇਹਨੂੰ ਕਹਿੰਦੇ ਆ। ਠੀਕ ਆ?
ਓਕੇ ਚਾਚਾ, ਹੁਣ ਤਾਂ ਲੱਭੀ ਨਹੀਂ ਚਾਚਾ। ਕੋਈ ਗੱਲ ਚਾਚਾ, ਤੁਹਾਨੂੰ ਸ਼ਾਮੀਂ ਲੈ।
ਆਹ ਲੈ ਭਤੀਜ, ਇਹੋ ਈ ਆ ਧਰਤੀ ਦਾ ਅੱਧ। ਠੀਕ ਆ, ਜਿਹੜਾ ਵੀ ਤੈਨੂੰ ਪੁੱਛਦਾ ਉਹਨੂੰ ਜਾ ਕੇ ਦੱਸ ਦੇ।
ਚਾਚਾ, ਜਗ੍ਹਾ ਤੇ ਉੱਧਰ ਵੀ ਗੋਲ ਤੇ ਉੱਧਰ ਵੀ ਗੋਲ ਆ।
ਉਹ ਭਤੀਜ, ਚਾਰ ਚੁਫੇਰੇ ਬਰਾਬਰ ਆ ਨਾ, ਬਰਾਬਰ ਆ ਨਾ। ਹੁਣ ਤੂੰ 10,000 ਦੇਣ ਦਾ ਮਾਰਾ ਨਾ ਐਵੇਂ ਇੱਧਰ ਉੱਧਰ ਗੱਲਾਂ ਨਾ ਘੁਮਾ, ਇਹੋ ਧਰਤੀ ਦਾ ਅੱਧ ਆ।
ਚਾਚਾ, ਗੱਲ ਕੋਈ ਬਚੀ ਨਹੀਂ। ਸੁੱਕੇ 10,000 ਦਾ ਢੂਆ ਕਰਾ ਲਿਆ ਆਪਾਂ।
ਹਾਂ।
ਹੈਂ।